ਚੰਡੀਗੜ੍ਹ ਦੀ ਮੇਅਰ ਚੋਣ ਨੂੰ ਲੈ ਕੇ aam aadmi party ਖਫਾ ਨਜ਼ਰ ਆ ਰਹੀ ਹੈ। ਖਫਾ ਵੀ ਇਸ ਕਰਕੇ ਕਿਉਂਕਿ ਉਸ ਦੇ ਉੱਤੇ ਦਾਅਵਾ ਕੀਤਾ ਗਿਆ ਆ ਕਿ ਪ੍ਰੈਸਾਈਡਿੰਗ ਅਫਸਰ ਦੇ ਵੱਲੋਂ ਘਪਲਾ ਕੀਤਾ ਗਿਆ, ਸ਼ਰੇਆਮ ਘਪਲਾ ਕਰਕੇ। ਤੇ ਇੱਕ ਪਾਸੇ ਜਿੱਥੇ aam aadmi party ਕਾਂਗਰਸ ਦੇ ਗੱਠਜੋੜ ਵਾਲੇ ਧਿਰ ਦੇ 8 ਵੋਟ ਜਿਹੜੇ ਨੇ ਉਹ ਨਕਾਰ ਦਿੱਤੇ ਗਏ, ਦੂਜੇ ਪਾਸੇ ਜਾਣਬੁੱਝ ਕੇ BJP ਦੇ ਮੇਅਰ ਨੂੰ ਜਿਤਾ ਦਿੱਤਾ ਗਿਆ। ਪ੍ਰੈਜ਼ਾਈਡਿੰਗ ਅਫਸਰ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਜਾ ਚੁੱਕੇ ਨੇ। ਪਰ ਉੱਥੇ ਹੀ ਦੂਜੇ ਪਾਸੇ ਹੁਣ CM bhagwant mann ਵੱਲੋਂ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਹੁਣ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ ਜਾਵੇਗਾ। ਸਿਰਫ ਇੰਨਾ ਹੀ ਨਹੀਂ, ਸਗੋਂ ਹਾਈ ਕੋਰਟ ਦੀਆਂ ਪ੍ਰੋਸੀਡਿੰਗਸ ਨੂੰ ਲੈ ਕੇ ਵੀ ਕਿਤੇ ਨਾ ਕਿਤੇ aam aadmi party ਦੀ ਸਰਕਾਰ ਖਫਾ ਨਜ਼ਰ ਆ ਰਹੀ ਹੈ, ਕਿਉਂਕਿ ਹਾਈ ਕੋਰਟ ਨੇ 3 ਹਫ਼ਤੇ ਦਾ ਸਮਾਂ ਚੰਡੀਗੜ੍ਹ ਪ੍ਰਸ਼ਾਸਨ ਨੂੰ ਦਿੱਤਾ ਆ ਇੱਕ ਜਵਾਬੀਆ ਰਿਪੋਰਟ ਦੇਣ ਦੇ ਲਈ। ਇੱਕ ਜਵਾਬ ਦੇਣ ਵਾਸਤੇ, ਰਿਪੋਰਟ ਤਿਆਰ ਕਰਨ ਵਾਸਤੇ ਜਿਹੜਾ 3 ਹਫ਼ਤੇ ਦਾ ਸਮਾਂ ਦਿੱਤਾ ਗਿਆ ਆ, ਔਰ 3 ਹਫ਼ਤੇ ਦੇ ਸਮਾਂ ਦੇਣ ਤੋਂ ਲੈ ਕੇ aam aadmi party ਜਿਹੜੀ ਹੈ ਉਹ ਖਫਾ ਨਜ਼ਰ ਆ ਰਹੀ ਹੈ। ਸਾਫ਼ ਤੌਰ ਦੇ ਉੱਤੇ ਕਿਹਾ ਜਾ ਰਿਹਾ ਹੈ ਕਿ ਜਲਦ ਤੋਂ ਜਲਦ ਕਾਰਵਾਈ ਹੋਣੀ ਚਾਹੀਦੀ ਹੈ, ਮੁਕੰਮਲ ਤੌਰ ਦੇ ਉੱਤੇ ਕਾਰਵਾਈ ਕੰਪਲੀਟ ਹੋਣੀ ਚਾਹੀਦੀ ਹੈ। CM bhagwant mann ਨੇ ਆਪਣੇ ਇੱਕ ਬਿਆਨ ਦੇ ਵਿੱਚ ਇੱਥੋਂ ਤੱਕ ਕਹਿ ਦਿੱਤਾ ਕਿ ਸੁਪਰੀਮ ਕੋਰਟ ਤੱਕ ਜਾਇਆ ਜਾਵੇਗਾ, ਕਿਉਂਕਿ ਵੀਡੀਓ ਜਿਹੜੀ ਪ੍ਰੈਜ਼ਾਈਡਿੰਗ ਅਫਸਰ ਦੀ ਹੈਗੀ ਹੈ ਉਸ ਨੂੰ ਲੈ ਕੇ ਲਗਾਤਾਰ ਵਿਵਾਦ ਬਣਿਆ ਹੋਇਆ ਹੈ। ਵੀਡੀਓ ਨੂੰ ਲੈ ਕੇ ਵਿਵਾਦ ਹੈਗਾ ਹੈ ਕਿ ਪ੍ਰੈਜ਼ਾਈਡਿੰਗ ਅਫਸਰ ਨੇ ਜਾਣਬੁੱਝ ਕੇ BJP ਦੇ ਵੋਟਸ ਜਿਹੜੇ ਨੇ ਉਹ ਸ਼ਨਾਖਤ ਕਰਕੇ ਤੇ ਉਹਨਾਂ ਦੀ ਵੱਖਰੀ ਗਿਣਤੀ ਕੀਤੀ, ਜਦਕਿ ਜਿਹੜੇ ਦੂਸਰੇ ਵੋਟਸ ਸੀਗੇ ਉਹਨਾਂ ਦੇ ਵਿੱਚੋਂ 8 ਘਟਾ ਕੇ ਤੇ ਜਾਣ ਬੁੱਝ ਕੇ BJP ਨੂੰ ਜਿਤਾਉਣ ਦੀ ਸਾਜ਼ਿਸ਼ ਜਿਹੜੀ ਆ ਉਹ ਰਚੀ ਹੈ। ਇਹ ਇਲਜ਼ਾਮ ਲੰਘੇ ਕੱਲ੍ਹ ਤੱਕ ਲੱਗਦੇ ਨਜ਼ਰ ਆ ਰਹੇ ਸੀ ਔਰ ਹੁਣ ਇਹ ਦਾਅਵਾ ਕਰ ਦਿੱਤਾ ਗਿਆ ਹੈ ਕਿ ਇੱਕ ਤਾਂ ਹਾਈ ਕੋਰਟ ਨੂੰ ਅਪੀਲ ਹੈ ਕਿ ਹਾਈ ਕੋਰਟ ਜਲਦ ਕਾਰਵਾਈ ਕਰੇ, ਜਲਦ ਸੁਣਵਾਈ ਕਰੇ ਤੇ ਜਲਦ ਫੈਸਲਾ ਸੁਣਾਵੇ, ਜਦਕਿ ਦੂਜੇ ਪਾਸੇ ਸੁਪਰੀਮ ਕੋਰਟ ਤੱਕ ਪਹੁੰਚ ਕਰਨ ਦੀ ਜਿਹੜੀ ਤਿਆਰੀ CM bhagwant mann ਤੇ aam aadmi party ਦੇ ਵੱਲੋਂ ਕਰ ਦਿੱਤੀ ਗਈ। ਉਹਨਾਂ ਦਾ ਸਾਫ਼ ਦਾਅਵਾ ਆ ਕਿ ਵੀਡੀਓ ਲੈ ਕੇ, ਸਾਰੇ ਸਬੂਤ ਲੈ ਕੇ ਸੁਪਰੀਮ ਕੋਰਟ ਤੱਕ ਪਹੁੰਚ ਕੀਤੀ ਜਾਵੇਗੀ। ਲੰਘੇ ਸਮੇਂ ਦੇ ਵਿੱਚ ਜਦੋਂ ਦਾ ਨਤੀਜਾ ਸਾਹਮਣੇ ਆਇਆ ਉਦੋਂ ਤੋਂ ਹੀ ਮੇਅਰ ਨੂੰ ਲੈ ਕੇ ਵਿਵਾਦ ਖੜਾ ਹੋਇਆ। ਮੇਅਰ ਜਿਹੜੇ ਨੇ ਚੰਡੀਗੜ੍ਹ ਦੇ ਉਹ ਭਾਜਪਾ ਦੇ ਬਣ ਗਏ ਨੇ ਔਰ ਜਿਸ ਦੇ ਚੱਲਦੇ ਇਹ ਦਾਅਵਾ ਕੀਤਾ ਜਾ ਰਿਹਾ ਆ ਕਿ ਭਾਜਪਾ ਦੇ ਵੱਲੋਂ ਦੁਬਾਰਾ ਸ਼ੜਯੰਤਰ ਰਚ ਕੇ ਆਪਣਾ ਮੇਅਰ ਜਿਤਾਇਆ ਗਿਆ। ਖੈਰ, ਇਹਨਾਂ ਮਾਮਲਿਆਂ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ ਉਹ ਵਕਤ ਦੱਸੇਗਾ, ਪਰ ਫਿਲਹਾਲ CM bhagwant mann ਨੇ ਜੋ ਦਾਅਵੇ ਕੀਤੇ ਨੇ ਆਓ ਸੁਣ ਲੈਂਦੇ ਹਾਂ।
ਅਸੀਂ ਸੁਪਰੀਮ ਕੋਰਟ ਜਾਵਾਂਗੇ, ਪਰ ਹਾਂ ਕਿ ਜਲਦੀ ਹੀਅਰਿੰਗ ਹੋਵੇ ਇਹਦੀ। ਹਾਂ, ਕਿਉਂਕਿ ਤਾਂ ਉਹ ਤਾਂ ਸਾਹਮਣੇ ਵੀਡੀਓ ਪਈ ਹੈ ਜੀ। 3 ਹਫ਼ਤੇ 'ਚ ਕੀ ਰਿਪੋਰਟ ਦੇਣੀ ਹੈ ਜੀ ਪ੍ਰਸ਼ਾਸਨ ਨੇ, ਚੰਡੀਗੜ੍ਹ ਦੇ ਨੇ? ਉਹ ਤਾਂ ਸਿੱਧਾ ਗਿਣੀ ਜਾਂਦਾ ਹੈ। ਤੇ ਪੁੱਛੋ ਜੀ, ਅਸੀਂ ਸੁਪਰੀਮ ਕੋਰਟ 'ਚ ਇਹ ਕਰਾਂਗੇ ਕਿ ਸਾਨੂੰ ਜਲਦੀ ਇਹਦਾ ਡਿਸੀਜਨ ਦਿਓ, ਪਰ ਕੋਈ ਧਰਨੇ ਦਾ ਜਾਂ ਮੁੱਖ ਮੰਤਰੀ ਸਾਹਿਬ ਦਾ ਜਾਂ ਅਰਵਿੰਦ ਜੀ ਦਾ ਕੋਈ ਇਦਾਂ ਦਾ ਕੋਈ ਪ੍ਰੋਬਲਮ।
Subscribe to One India channel and never miss an update.